ਇੱਕ ਕਹਾਵਤ ਹੈ, ਜਿੱਥੇ ਨਾ ਪਹੁੰਚੇ ਸਰਕਾਰ, ਉੱਥੇ ਪਹੁੰਚਣ ਸੇਵਾਦਾਰ। ਤੇ ਜੇ ਸੇਵਾਦਾਰ ਗੁਰੂ ਦੇ ਹੋਣ ਤੇ ਉਹ ਸੇਵਾ ਤੋਂ ਕਦੀ ਵੀ ਮੂੰਹ ਨਹੀਂ ਮੋੜਦੇ। ਇਹੀ ਮਾਮਲਾ ਵੇਖਣ ਨੂੰ ਆਇਆ ਹੈ ਪਿੰਡ ਮਕੌੜਾ ਦੇ ਲੋਕਾਂ ਲਈ। ਪਿੰਡ ਮਕੌੜਾ ਜਿਹੜਾ ਕਿ ਭਾਰੀ ਵਰਖਾ ਦੇ ਕਾਰਨ ਬੁਰੀ ਤਰ੍ਹਾਂ ਦਿੱਕਤ ਦੇ ਵਿੱਚ ਹੈ, ਪਰੇਸ਼ਾਨੀ ਦੇ ਵਿੱਚ ਹੈ, ਜਿਸ ਦੇ ਚਲਦਿਆਂ ਉੱਥੇ 5-5, 6-6 ਫੁੱਟ ਪਾਣੀ ਲੋਕਾਂ ਦੇ ਘਰਾਂ ਵਿੱਚ ਹਜੇ ਵੀ ਖੜਾ ਹੈ ਤੇ ਲੋਕਾਂ ਦੇ ਮਕਾਨ ਵੀ ਉੱਥੋਂ ਕਾਫੀ ਹੱਦ ਤੱਕ ਟੁੱਟ ਗਏ ਨੇ। ਵਿੱਚ ਇਹੋ ਜਿਹੇ ਵੀ ਮਕਾਨ ਨੇ ਕਿ ਜਿਨ੍ਹਾਂ ਦੇ ਸਿਰ ਤੇ ਛੱਤ ਵੀ ਨਹੀਂ ਰਹੀ ਤੇ ਲੋਕ ਇੰਨੀ ਪਰੇਸ਼ਾਨੀ ਦੇ ਵਿੱਚ ਨੇ, ਜਿੱਥੋਂ ਦੇ ਲੋਕਾਂ ਨੇ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਨੂੰ ਨਾ ਤੇ ਖਾਣ ਵਾਸਤੇ, ਨਾ ਪੀਣ ਵਾਸਤੇ, ਨਾ ਬਿਜਲੀ, ਨਾ ਪਾਣੀ, ਨਾ ਕਿਸੇ ਵੀ ਤਰ੍ਹਾਂ ਦੀ ਰਾਹਤ ਸਰਕਾਰ ਵੱਲੋਂ ਮਿਲੀ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਉਹਨਾਂ ਦੀ ਮਦਦ ਵਾਸਤੇ ਅੱਗੇ ਆਉਣਾ ਚਾਹੀਦਾ ਹੈ ਤੇ ਨਾਲ ਹੀ ਜਿਹਨਾਂ ਲੋਕਾਂ ਦੇ ਮਕਾਨ ਟੁੱਟੇ ਆ, ਉਹਨਾਂ ਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਹੈ। ਇਸ ਸਥਿਤੀ ਨੂੰ ਵੇਖਦੇ ਹੋਏ ਗੁਰਦੁਆਰਾ ਸੰਤ ਆਸ਼ਰਮ ਦੇ ਸੇਵਾਦਾਰ ਉੱਥੇ ਰਾਹਤ ਸਮੱਗਰੀ ਲੈ ਕੇ ਪਹੁੰਚੇ, ਜਿਨ੍ਹਾਂ ਨੇ ਇਸ ਪਿੰਡ ਦੇ ਲੋਕਾਂ ਨੂੰ ਖਾਣ ਪੀਣ ਵਾਸਤੇ ਸਮੱਗਰੀ ਜਿਹੜੀ ਹੈ ਜੁਟਾਈ ਹੈ, ਜਿਸ ਦੇ ਚਲਦਿਆਂ ਲੋਕਾਂ ਨੂੰ ਥੋੜੀ ਬਹੁਤ ਰਾਹਤ ਹੋਈ ਹੈ। ਤੇ ਨਾਲੇ ਉਹਨਾਂ ਨੇ ਇਹ ਵੀ ਲੋਕਾਂ ਅੱਗੇ ਬੇਨਤੀ ਕੀਤੀ ਹੈ ਕਿ ਬਾਕੀ ਲੋਕ ਵੀ ਸਾਹਮਣੇ ਆਉਣ ਤੇ ਲੋਕਾਂ ਨੂੰ ਰਾਹਤ ਪਹੁੰਚਾਉਣ। ਆਓ ਵੇਖਦੇ ਹਾਂ ਸੇਵਾ ਦਾ ਇਹ ਰੂਪ ਜਿਹੜਾ ਕਿ ਮਕੌੜਾ ਪਿੰਡ ਦੇ ਵਿੱਚ ਸੰਤ ਆਸ਼ਰਮ ਗੁਰਦੁਆਰਾ ਦੇ ਸੇਵਾਦਾਰਾਂ ਵੱਲੋਂ ਦਿਖਾਇਆ ਗਿਆ।
ਇਹਦਾ ਨੁਕਸਾਨ ਹੋਇਆ, ਇਹ ਕਰਜ਼ਾ ਚੁੱਕ ਕੇ ਇਹਨੇ ਵਿਚਾਰੇ ਨੇ ਘਰ ਲੱਗਾ ਬਣਾਉਣ। ਤਿੰਨਾਂ ਭਰਾਵਾਂ ਦਾ ਇੱਕ ਘਰ ਹੈ ਇਹਦਾ। ਬੱਤਰ ਲਾਏ, ਇੱਕ ਟਾਈਮ ਦਾ ਬੱਤਰ ਲਾ ਕੇ ਸ਼ਾਮ ਨੂੰ ਇਹ ਦਵਾਈ ਲੈਣ ਜਾਏਗਾ, ਫੇਰ ਇਹ ਕੰਮ ਕਰੇਗਾ। ਜੇ ਚੁੱਕ ਕੇ ਇਹਨੇ ਕੀਤਾ ਹੀ ਕੀਤਾ ਤੇ ਲੈਂਟਰ ਦੇ ਉੱਤੇ ਸਰੀਆ ਸੁਰੀਆ ਸਭ ਕੁਝ ਬੰਨ੍ਹ ਲੇਦਾ ਇਹਨੇ ਸਭ ਕੁਝ। ਐਤਵਾਰ ਨੂੰ ਇਹਨਾਂ ਲੈਂਟਰ ਪਾਣਾ, ਬਰਖਾ ਲੱਗੀ ਹੈ ਤੇ ਉਹ ਬਰਖਾ ਦੇ ਵਿੱਚ ਮਿਸਤਰੀ ਚੱਲ ਗਿਆ, ਸ਼ਾਮ ਨੂੰ ਪਾਣੀ ਆ ਗਿਆ। ਉੱਥੇ ਦਾ ਉੱਥੇ ਕੰਮ ਠੱਪ ਹੋ ਗਿਆ, ਪਾਣੀ ਦੁਕਾਨ ਦੇ ਅੰਦਰ ਵੜ ਗਿਆ, ਸਾਰਾ ਸੀਮਿੰਟ ਖਰਾਬ ਹੋ ਗਿਆ।
ਸਰਕਾਰ ਕੋਲ ਕੋਈ ਅਪੀਲ?
ਸਰਕਾਰ ਕੋਲ ਇਹ ਮੈਂ ਕਹਿੰਦੀ ਹਾਂ, ਇੰਨੀ ਕੁ ਕਹਿੰਦੀ ਹਾਂ ਕਿ ਹੱਥ ਜੋੜ ਕੇ ਕਹਿੰਦੀ ਕਿ ਇਹ ਬੱਚੇ ਦੀ ਮਦਦ ਕੀਤੀ ਜਾਵੇ, ਜਿੰਨੀ ਕੋਈ ਕੀਤੀ ਜਾਵੇ।
ਨਾਥ, ਪਿੰਡ ਮਕੌੜਾ। ਇੱਥੋਂ ਦੀ ਹਾਲਤ ਇੰਨੀ ਕੁ ਜ਼ਿਆਦਾ ਖਰਾਬ ਹੋ ਚੁੱਕੀ ਹੈ ਕਿ ਘਰਾਂ ਦੇ ਵਿੱਚ 5-5, 6-6 ਫੁੱਟ ਪਾਣੀ ਚੜ੍ਹ ਗਿਆ ਹੈ। ਬਾਕੀ ਸਰਕਾਰ ਵੱਲੋਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਰਾਹਤ ਸਮੱਗਰੀ ਜਿਹੜੀ ਆ ਨਾ ਤਾਂ ਦਿੱਤੀ ਗਈ ਤੇ ਨਾ ਕੋਈ ਪਹੁੰਚਿਆ। ਹਾਂਜੀ, ਇਸ ਲਈ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਸਰਕਾਰ ਇਸ ਵੱਲ ਧਿਆਨ ਦੇਵੇ, ਜਿਹੜੀਆਂ ਸਾਡੀਆਂ ਬੁਨਿਆਦੀ ਲੋੜਾਂ ਨੇ ਉਹਨਾਂ ਨੂੰ ਪੂਰੀਆਂ ਕੀਤਾ ਜਾਵੇ, ਬਿਜਲੀ ਵਗੈਰਾ ਵੀ ਛੇਤੀ ਭੇਜੀ ਜਾਵੇ। ਹਾਂਜੀ, ਔਰ ਜਿਹੜਾ ਖਾਣ ਪੀਣ ਦਾ ਸਮਾਨ ਹੈ, ਪਾਣੀ ਧਾਣੀ ਕੁਛ ਨਾ ਕੁਛ ਜਿਹੜਾ ਉਹ ਲੋਕਾਂ ਨੂੰ ਦਿੱਤਾ ਜਾਵੇ, ਤਾਂ ਜੋ ਇਸ ਦੀ ਬਹੁਤ ਭਾਰੀ ਕਿੱਲਤ ਆ ਰਹੀ ਹੈ।
ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਬਿਜਲੀ ਦੀ ਸਮੱਸਿਆ ਨੂੰ ਲੈ ਕੇ?
5 ਦਿਨ, 5-6 ਦਿਨ ਹੋ ਗਿਆ।
5-6 ਦਿਨ ਤੋਂ ਬਿਜਲੀ ਨਹੀਂ ਆ ਰਹੀ ਜੀ?
5-6 ਦਿਨ ਤੋਂ ਸਾਨੂੰ ਕਿਸੇ ਤਰ੍ਹਾਂ ਦੀ ਇਹ, ਚਲੋ 2 ਦਿਨ ਤੇ ਹੈ ਹੀ ਬਹੁਤ ਜ਼ਿਆਦਾ ਪਾਣੀ ਸੀ, ਪਰ ਹੁਣ ਤੇ ਕੱਲ੍ਹ ਤੇ ਆਮ ਵਰਗਾ ਲਗਭਗ ਹੋ ਰਿਹਾ ਪਿੰਡ ਵਿੱਚ, ਪਰ ਫਿਰ ਵੀ ਬਾਹਰੋਂ ਆਪਾਂ ਕੱਟੇ ਹੋਏ ਆ, ਆਲੇ ਦੁਆਲੇ ਪਾਣੀ ਹੈਗਾ। ਇਸ ਲਈ ਸਰਕਾਰ ਵੱਲੋਂ ਇਹ ਉਹਨਾਂ ਨੂੰ ਕਿਹਾ ਜਾਂਦਾ ਵੀ ਉਹ ਸਾਡੀ ਵੀ ਕੋਈ ਖਬਰ ਲੈਣ, ਸਾਡੀ ਕੋਈ ਕੋਸ਼ਿਸ਼ ਕਰਨ, ਸਾਡੀ ਜਿਹੜੀਆਂ ਬੁਨਿਆਦੀ ਕੋਈ ਲੋੜਾਂ ਨੇ, ਪਾਣੀ ਵਗੈਰਾ, ਕੋਈ ਖਾਣ ਪੀਣ ਦੀ ਸਮੱਗਰੀ ਹੈ, ਲਾਈਟ ਸੰਬੰਧੀ ਆ, ਕੁਛ ਨਾ ਕੁਛ ਜਿਹੜਾ ਹੈ ਉਹ ਦਿੱਤਾ ਜਾਵੇ।
ਤੇ ਹੁਣ ਜਿਹੜੇ ਨੌਜਵਾਨ ਵੀਰ ਤੁਹਾਡੇ ਕੋਲ ਰਾਸ਼ਨ ਪਾਣੀ ਲੈ ਕੇ ਆਏ, ਕਿਆ ਤੁਹਾਡੇ ਤੱਕ ਪਰਿਵਾਰਾਂ ਤੱਕ ਪਹੁੰਚ ਰਿਹਾ ਜੀ?
ਹਾਂ ਜੀ, ਹਾਂ ਜੀ। ਇਹ ਜਿਹੜੇ ਆ ਹੁਣ ਤੁਸੀਂ ਆਏ ਹੋ ਜਿਹੜੇ, ਇਹ ਮਤਲਬ ਕਿ ਸਾਨੂੰ ਹੈਲਪ ਮਿਲ ਰਹੀ ਆ, ਪਾਣੀ ਵਗੈਰਾ ਮਿਲ ਰਿਹਾ, ਖਾਣ ਪੀਣ ਵਾਲੀ ਵੀ ਜਿਹੜਾ ਹੈ ਰੈਡੀ ਫੂਡ ਵਗੈਰਾ ਜਿਹੜਾ ਹੈ ਕੁਛ ਨਾ ਕੁਛ ਮਿਲ ਰਿਹਾ। ਬਾਕੀ ਸਰਕਾਰ ਵੱਲੋਂ ਚਾਹੀਦਾ ਸੀ ਕਿ ਸਾਡੀ ਖਬਰ ਲਿੱਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਤ ਆਸ਼ਰਮ ਗੁਰਦੁਆਰਾ ਮਿਸ਼ਨ ਰੋਡ ਪਠਾਨਕੋਟ ਤਪਸਥਾਨ ਸੰਤ ਬਾਬਾ ਇਕਬਾਲ ਸਿੰਘ ਜੀ ਦੇ ਵੱਲੋਂ ਅਸੀਂ ਇੱਥੇ ਪਹੁੰਚੇ ਹਾਂ, ਜੋ ਕਿ ਇੱਥੇ ਕਾਫੀ ਜ਼ਿਆਦਾ ਪੀੜਤਾਂ ਨਾਲ ਮਿਲੇ ਹਾਂ, ਜੋ ਕਿ ਕਾਫੀ ਦਿਨ ਤੋਂ ਇੱਥੇ, ਪਿਛਲੇ 4-5 ਦਿਨ ਤੋਂ ਇੱਥੇ 7-7 ਫੁੱਟ ਪਾਣੀ ਭਰਿਆ ਹੋਇਆ ਸੀ ਔਰ ਪਿੰਡ ਵਾਲਿਆਂ ਤੋਂ ਅੱਜ ਪਤਾ ਲੱਗਾ ਹੈ ਕਿ ਨਾ ਹੀ ਇੱਥੇ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਹੈ ਔਰ ਨਾ ਹੀ ਸਰਕਾਰ ਵੱਲੋਂ ਕਿਸੇ ਨੂੰ ਕੋਈ ਰਾਹਤ ਮਿਲੀ ਹੈ। ਅਸੀਂ ਸਰਕਾਰ ਅੱਗੇ, ਮੌਜੂਦਾ ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਇੱਕ ਵਾਰੀ ਆ ਕੇ ਇਸ ਪਿੰਡ ਦਾ ਹਾਲ ਪੁੱਛਿਆ ਜਾਏ ਅਤੇ ਪਿੰਡ ਦੇ ਲੋਕਾਂ ਦਾ ਸਾਰ ਲਈ ਜਾਏ। ਇਹ ਪਿੰਡ ਦਾ ਨਾਮ ਹੈ ਪਿੰਡ ਮਕੋੜਾ।
ਮਕੋੜਾ ਪੱਤਨ।
ਮਕੋੜਾ ਪੱਤਨ। ਇਹ ਪੱਤਨ ਤੋਂ ਇੱਕ ਪਾਸੇ ਨੂੰ ਪੈਂਦਾ, ਜਿਹਦੀ ਬੰਨ੍ਹ ਇੱਕ ਟੁੱਟ ਗਿਆ ਹੈ। ਕਿਰਪਾ ਕਰਕੇ ਇਸ ਪਿੰਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਬਹੁਤ ਜ਼ਿਆਦਾ ਪਾਣੀ, 6-7 ਫੁੱਟ ਪਾਣੀ ਆ ਗਿਆ ਤੇ ਘਰਾਂ ਦੇ ਅੰਦਰ ਵੜ ਗਿਆ ਦਾ, ਫਰਨੀਚਰ ਫਰਨੂਚਰ ਸਭ ਖਰਾਬ ਹੋ ਗਿਆ। ਬਹੁਤ ਬੁਰਾ ਹਾਲ ਆ ਜੀ।
ਅਨਾਜ ਸਾਰਾ ਖਰਾਬ ਹੋ ਗਿਆ।
ਅਨਾਜ ਸਭ ਖਰਾਬ ਹੋ ਗਿਆ ਜੀ। ਨਾ ਇੱਥੇ ਕੋਈ ਆਇਆ, ਨਾ ਕੋਈ ਸੇਵਾ ਕੀਤੀ ਹੈ ਕਿਸੇ ਨੇ, ਤੇ ਨਾ ਕਿਸੇ ਨੇ ਕੁਛ ਦਿੱਤਾ। ਹੋਰ ਅੱਗੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਮਕੋੜਾ ਪੱਤਨ ਚ ਪਹੁੰਚੇ ਹਾਂ ਜੀ। ਇੱਥੇ ਬੰਨ੍ਹ ਟੁੱਟਣ ਕਰਕੇ ਕੋਈ ਵੀ ਸੰਸਥਾ ਜਾਂ ਕੋਈ ਵੀ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਿਆ। ਆਪਾਂ ਬੇਨਤੀ ਕਰਦੇ ਹਾਂ, ਜਿਹੜੀਆਂ ਸੰਸਥਾਵਾਂ ਲੰਗਰ ਵੰਡਣ ਡੀਆਂ ਜਾਂ ਜੋ ਵੀ, ਸਰਕਾਰ ਤੱਕ ਵੀ ਸਾਡੀ ਅਪੀਲ ਹੈ ਜੀ, ਇਸ ਪਿੰਡ ਵਿੱਚ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰੋ ਕਿ 3-4 ਦਿਨ ਤੋਂ ਇੱਥੇ ਬਿਜਲੀ ਨਹੀਂ ਆਣ ਡਈ ਬਿਲਕੁਲ ਵੀ, ਪੀਣ ਨੂੰ ਪਾਣੀ ਕੋਈ ਨਹੀਂ, ਹਫ਼ਤੇ ਦੇ ਕਰੀਬ ਜਿਹੜਾ ਹੋ ਗਿਆ, ਬਿਜਲੀ ਜਿਹੜੀ ਨਹੀਂ ਆਣ ਡਈ, ਪੀਣ ਨੂੰ ਪਾਣੀ ਨਹੀਂ ਹੈ ਜੀ ਇੱਥੇ। ਉਸ ਤੋਂ ਇਲਾਵਾ ਜਿਹੜੇ ਕੋਈ ਡੰਗਰ ਪਸ਼ੂ ਆ, ਉਹਨਾਂ ਲਈ ਕੋਈ ਚਾਰਾ ਨਹੀਂ ਮਿਲਣ ਡਿਆ। ਵੈਸੇ ਤੇ ਤਕਰੀਬਨ ਰੁੜ ਗਏ ਆ, ਜਿਹੜੇ ਬਚੇ ਆ ਉਹਨਾਂ ਲਈ ਕੋਈ ਚਾਰਾ ਨਹੀਂ ਇੱਥੇ ਪਹੁੰਚਣ ਡਿਆ। ਬੇਨਤੀ ਕਰਾਂਗੇ, ਸਰਕਾਰ ਨੂੰ ਵੀ ਬੇਨਤੀ ਹੈ, ਇੱਕ ਤੇ ਇੱਥੇ ਬਿਜਲੀ ਪਹੁੰਚਾਉਣ ਦੀ ਕਿਰਪਾਲਤਾ ਕਰੋ, ਉਸ ਤੋਂ ਇਲਾਵਾ ਜਿਹੜੀਆਂ ਸੰਸਥਾਵਾਂ ਲੰਗਰ ਵੰਡਣ ਡੀਆਂ ਉਹਨਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਪਿੱਛੋਂ ਬੰਨ੍ਹ ਦੇ ਪਿੱਛੋਂ ਦੀ ਸਾਰੇ ਉੱਥੋਂ ਦੀ ਫੜਾਈ ਜਾਣ ਡੇ, ਕੋਈ ਨਾ ਕੋਈ ਗੱਡੀ ਆਂਦੀ, ਉਹਨਾਂ ਨੂੰ ਫੜਾ ਕੇ ਤੇ ਵਾਪਸ ਮੁੜ ਜਾਂਦੇ ਪਏ। ਏਦਾਂ ਨਾ ਕਰੋ, ਬੇਨਤੀ ਹੈ, ਪਿੰਡ ਵਿੱਚ ਆਪ ਆ ਕੇ ਘਰੋਂ ਘਰੀ ਵਰਤਾਉਣ ਦੀ ਕਿਰਪਾਲਤਾ ਕਰੋ ਤਾਂ ਕਿ ਸਹੀ ਜਗ੍ਹਾ ਤੇ ਜਿਹੜਾ ਲੰਗਰ ਪਹੁੰਚ ਸਕੇ। ਇਸ ਪਿੰਡ ਵਿੱਚ 5-5, 6-6 ਫੁੱਟ ਤੱਕ ਪਾਣੀ ਆਇਆ, ਇਸ ਕਰਕੇ ਪਿੰਡ ਦੇ ਲੋਕ ਕੁਝ ਤੇ ਹੋਰ ਕਿਤੇ ਰਹਿੰਦੇ ਨੇ, ਕੁਝ ਆਪਣੇ ਆਪਣੇ ਜਿਹੜੀਆਂ ਛੱਤਾਂ ਤੇ ਚੜ੍ਹ ਕੇ ਇਹਨਾਂ ਨੇ ਗੁਜ਼ਾਰਾ ਕੀਤਾ। ਇਸ ਕਰਕੇ ਬੇਨਤੀ ਹੈ, ਜਿਹੜੀਆਂ ਸੰਸਥਾਵਾਂ ਲੰਗਰ ਵੰਡਣ ਡੀਆਂ, ਪਿੰਡ ਮਕੋੜਾ ਵਿੱਚ ਅੰਦਰ ਆ ਕੇ ਬੰਨ੍ਹ ਟੱਪ ਕੇ ਆਉਣ ਦੀ ਕਿਰਪਾਲਤਾ ਕਰੋ। ਅੱਜ ਗੁਰਦੁਆਰਾ ਸੰਤ ਆਸ਼ਰਮ ਵੱਲੋਂ ਜਿਹੜੀ ਸੰਗਤ ਜਿਹੜੀ ਇੱਥੇ ਨੌਜਵਾਨ ਪਹੁੰਚੇ ਆ, ਜਿੰਨਾ ਵੀ ਰਾਸ਼ਨ ਪਾਣੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਬਾਕੀ ਸੰਸਥਾਵਾਂ ਨੂੰ ਬੇਨਤੀ ਹੈ, ਇੱਥੇ ਅੰਦਰ ਆ ਕੇ ਵੰਡਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।